ਵੀਰ ਨੂੰ ਕੋਲਡ ਕਾਫੀ ਪਈ, ਵਿੱਚ ਮੱਖੀ ਡਿੱਗ, ਚੂਸ ਕੇ ਗਲਾਸ ਚ ਰੱਖ ਕਹਿੰਦਾ।
ਮੈਂ ਖਾਣ ਲੱਗਾ, ਚੈਰੀ ਆ ਗਈ ਕਿਤੇ।
ਵੀਰ ਕਹਿੰਦਾ ਮੇਰੀ ਕਿਵੇਂ ਕੋਲਡ ਕਾਫੀ ਪੀ ਜਾਏਗੀ, ਕਹਿੰਦਾ ਰੱਖ ਬਾਹਰ।
ਮੈਂ ਕੁਛ ਨਹੀਂ ਕਹਿਣ ਲੱਗਾ ਤੈਨੂੰ। ਤੂੰ ਲੁੱਕ ਕਿਉਂ ਰਿਹਾ ਮੇਰੇ ਤੋਂ, ਹੈਂ? ਪਰ ਇਹਦੀ ਚਵਾਈ ਕਰਾ ਦੇਣੀ ਲਾਈਵ ਮਿਲਕਿੰਗ ਅਗਲੇ ਸੂਏ, ਠੀਕ ਆ? ਕਿਉਂ ਨਹੀਂ ਕਰਾਉਣੀ ਗੀ? ਤੈਨੂੰ ਪਤਾ ਲੱਗਦਾ ਗਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਡੀ ਹੈਗੀ ਤਾਂ ਜਿਵੇਂ ਦੀ ਮਰਜ਼ੀ, ਭਾਵੇਂ ਸਿਰੇ ਤਾਂ ਚਿੱਟਾ ਹੀ ਆ, ਪਰ ਇਹਦੀ ਚਵਾਈ ਕਰਾ ਦੇਣੀ ਲਾਈਵ ਮਿਲਕਿੰਗ ਅਗਲੇ ਸੂਏ, ਠੀਕ ਆ? ਕਿਉਂ ਨਹੀਂ ਕਰਾਉਣੀ ਗੀ? ਤੈਨੂੰ ਪਤਾ ਲੱਗਦਾ ਗਾ? ਬਦਤਮੀਜ਼ੀ। ਆ ਗੌਰੀ ਨੇ ਕੁਛ ਕਿਹਾ ਵਾ? ਆਵੇ ਕਿੱਡੀ ਸ਼ਾਂਤ। ਤੂੰ ਸੇਰੀ ਮਾਰਦੀ ਰਿਹਾ ਕਰ। ਉਰੇ ਆ, ਹੈਲੋ ਕਰ ਸਾਰੀ ਸਨੈਪਚੈਟ ਵਾਲਿਆਂ ਨੂੰ। ਹੈਲੋ ਸਣਮ, ਇੱਧਰ ਆ, ਇੱਧਰ ਇੱਧਰ ਵੇ ਸਣਮ, ਇੱਧਰ। ਬਦਤਮੀਜ਼, ਸਿੰਗ ਮਾਰੀ ਜਾਂਦੀ ਆ। ਇੱਧਰ ਐਟੀਟਿਊਡ, ਇਹ ਐਟੀਟਿਊਡ ਨਹੀਂ ਚੱਲਣਾ, ਠੀਕ ਹੈ ਨਾ? ਟੇਢਾ ਟੇਢਾ ਤੱਕਦੀ ਤੂੰ। ਵਾਹ ਜੀ ਵਾਹ ਆ ਆ।
ਵੀਰ ਨੂੰ ਕੋਲਡ ਕਾਫੀ ਪਈ, ਵਿੱਚ ਮੱਖੀ ਡਿੱਗ, ਚੂਸ ਕੇ ਗਲਾਸ ਚ ਰੱਖ ਕਹਿੰਦਾ।
ਮੈਂ ਖਾਣ ਲੱਗਾ, ਚੈਰੀ ਆ ਗਈ ਕਿਤੇ। ਮੈਂ ਵੇਖੀ, ਮੈਂ ਹੱਥ ਸੁੱਟ ਕੇ
ਉਹ ਗਾਈ ਮੱਖੀ ਕਿੱਥੇ ਆ?
ਆ ਵੀ ਲੱਗੀ ਨਾਲ ਹੀ ਆਇਆ ਕਰਕੇ ਵਿੱਚ। ਮੈਨੂੰ ਵੀ ਚੈਰੀ ਚੂਰੀ ਲੱਗ ਗਈ ਮਾਤਾ ਦੀ।
ਮੱਖੀ ਚੂਸ ਕੇ।
ਮੇਰੀ ਮਾਤਾ ਨੇ ਚੈਰੀ ਪਾਈ।
ਵੀਰ ਕਹਿੰਦਾ ਮੇਰੀ ਕਿਵੇਂ ਕੋਲਡ ਕਾਫੀ ਪੀ ਜਾਏਗੀ, ਕਹਿੰਦਾ ਰੱਖ ਬਾਹਰ ਆ ਇੱਧਰ ਤੂੰ।
ਜਿਹੜੀ ਮੈਂ
ਇੱਧਰ ਇਹ ਕਿਉਂ ਕੁੜੀਆਂ ਵਾਲਾ ਫਿਲਟਰ ਲਾਉਂਦਾ ਤੇਰੇ ਤੇ ਮੈਂ। ਕੀ ਹੋ ਗਿਆ ਸੱਜਣਾ? ਕੁਛ ਨਹੀਂ ਕਹਿਣ ਲੱਗਾ ਤੈਨੂੰ। ਤੂੰ ਲੁੱਕ ਕਿਉਂ ਰਿਹਾ ਮੇਰੇ ਤੋਂ, ਹੈਂ? ਵਾਏ ਯਾਰ ਕਮਾਲਿਆ, ਸਨੈਪਚੈਟ ਤੇਰੀ ਬਾਤ ਨਹੀਂ ਆ।
ਚੜਦੀ ਪੌੜੀ ਯਾਰ।
ਮੁੰਡਾ ਲਹਿਰੇ ਦਾ ਤੇ ਸਿਰਾ ਕਰਾਇਆ ਵਾ। ਪੱਗ ਵੀ ਬਹੁਤ ਸੋਹਣੀ ਆ, ਦਸਤਾਰ ਅੱਜ ਚਾਰ ਦੇ ਵਿੱਚ ਕਾਬੂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।